ਪਹਿਲੇ ਤਾਂ ਮੈਂ ਆਪਣੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ, ਆਪਣੇ ਵੱਲੋਂ, ਨਾਲ ਮੇਰੇ ਸਾਥੀਆਂ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਅੱਜ ਮੇਰੇ ਵੱਡੇ ਵੀਰ ਕਸ਼ਿਸ਼ ਸ਼ਰਮਾ ਜੀ ਤੇ ਨਾਲ ਕਈ ਟਾਵਰ ਵਾਲੇ, ਇਹਨਾਂ ਨੇ ਲੰਗਰ ਲਗਾਇਆ ਸੀਗਾ। ਉਸ ਮੌਕੇ ਤੇ ਮੈਂ ਵੀ ਪਹੁੰਚਿਆ ਤੇ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਵੀ ਇਨਵਾਈਟ ਕੀਤਾ ਸੀ, ਉਹ ਵੀ ਕੁਝ ਪਲਾਂ 'ਚ ਆ ਰਹੇ ਨੇ। ਤੇ ਮੈਂ ਇੱਦਾਂ ਹੀ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਇੱਦਾਂ ਹੀ ਲੰਗਰ ਲਗਾਉਂਦੇ ਰਹੋ, ਰਲ ਮਿਲ ਕੇ ਲਓ ਤੇ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਕਿਹੜਾ ਏਰੀਆ ਜੀ ਜਿੱਥੇ ਐਡਾ ਤਕੜਾ ਉਪਰਾਲਾ ਚੱਲ ਰਿਹਾ ਸਰ?
ਇਹ ਜਿਹੜਾ ਲੰਗਰ ਲਗਾਇਆ ਗਿਆ ਹੈ, ਡੈਂਡੀ ਸਵਾਮੀ ਮੇਨ ਰੋਡ ਤੇ ਲਗਾਇਆ ਗਿਆ ਹੈ, ਪੰਡਤ ਕੁਲਚੇ ਵਾਲੇ ਦੇ ਬਾਹਰ ਜੀ।
ਮੈਂ ਸ਼ਿਵਾ ਸ਼ਰਮਾ, ਮੁਕਤੀ ਧਾਮ ਸ਼ਿਵਾਲਿਆ ਦਾ ਪੰਡਤ ਜੀ। ਮੇਰੇ ਵੱਡੇ ਭਰਾ ਕਸ਼ਿਸ਼ ਨੇ ਅੱਜ ਲੰਗਰ ਲਗਾਇਆ ਹੈ, ਰਾਜਮਾ ਚਾਵਲ ਦਾ। ਬਾਬਾ ਇੱਦਾਂ ਹੀ ਤਰੱਕੀ ਦੇਵੇ, ਬਖਸ਼ੇ ਤੇ ਐਵੇਂ ਚੜ੍ਹਦੀ ਕਲਾ 'ਚ ਰੱਖੇ। ਜੈਕਾਰਾ ਵੀਰ ਬਜਰੰਗੇ। ਜੈ ਸ਼ੰਕਰ।